ਤੇ ਹਾਂਜੀ ਗਾਇਸ, ਤੁਹਾਨੂੰ ਇਹ ਦੇਖ ਕੇ ਪਤਾ ਤਾਂ ਲੱਗੇਗਾ ਕਿ ਆਪਾਂ ਕਿਸੇ ਜਗ੍ਹਾ ਦੇ ਉੱਤੇ ਹਾਂ। ਅੱਜ ਇਹ ਜਗ੍ਹਾ ਹੈ ਜੀ ਬਾਬਾ ਹਰੀਦਾਸ ਜੀ ਦੀ ਸਮਾਧ ਆ, ਜਿੱਥੇ ਕਿ ਦਾਰੂ ਚੜ੍ਹਦੀ ਹੈ ਜੀ। ਇੱਥੇ ਲੋਕਾਂ ਦਾ ਮੰਨਣਾ ਕਿ ਇੱਥੇ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋ ਆ ਕੇ ਇੱਥੇ ਆਪਣੀ ਸੁੱਖ ਸੁੱਖ ਦਾ ਦਾਰੂ ਸੁੱਖ ਦਾ ਕਿ ਬਾਬਾ ਸਾਡੀ ਇਹ ਮਨੋਕਾਮਨਾ ਪੂਰੀ ਹੋ ਜਾਵੇ, ਅਸੀਂ ਤੇਰੇ ਦਾਰੂ ਚੜ੍ਹਾ ਕੇ ਜਾਵਾਂਗੇ। ਤਾਂ ਉਹ ਜੀ ਮਨੋਕਾਮਨਾ ਹਰ ਇੱਕ ਇਨਸਾਨ ਦੀ ਕਹਿੰਦੇ ਪੂਰੀ ਹੁੰਦੀ ਆ। ਫਿਰ ਉਹ ਆਪਣੀ ਮਨੋਕਾਮਨਾ ਪੂਰੀ ਹੋਣ ਤੋਂ ਬਾਅਦ ਇੱਥੇ ਦਾਰੂ ਲੈ ਕੇ ਆਉਂਦੇ ਆ ਔਰ ਦਾਰੂ ਦੇ ਲੰਗਰ ਲਾਉਂਦੇ ਆ। ਤੁਸੀਂ ਦੇਖ ਸਕਦੇ ਆ ਲਾਗੇ ਲਾਗੇ ਜਿੰਨੇ ਵੀ ਪਿੰਡਾਂ ਦੇ ਦਾਰੂ ਪੀਣ ਵਾਲੇ, ਉਹਨਾਂ ਦੀਆਂ ਤਾਂ ਬਾਈ ਲੱਗੀਆਂ ਆ ਮੌਜਾਂ। ਉਹ ਆਰਾਮ ਨਾਲ ਇੱਥੇ ਜਗ੍ਹਾ ਤੇ ਆ ਜਾਂਦੇ ਆ, ਦਾਰੂ ਪੂਰੀ ਪੀ ਕੇ ਆਰਾਮ ਨਾਲ ਸੈੱਟ ਹੋ ਕੇ ਇੱਥੇ ਹੀ ਲੇਟ ਜਾਂਦੇ ਆ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਿਹੜੇ ਮੇਰੇ ਵੀਰ ਜਾਂ ਭੈਣਾਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਤੋਂ ਵਧੀਆ ਧਾਰਮਿਕ ਸਥਾਨ, ਟੂਰਿਸਟ ਪਲੇਸ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਤੁਸੀਂ ਦੇਖ ਸਕਦੇ ਆ Daru Pi ਕੇ ਅੰਕਲ ਕਿਵੇਂ ਲਟੇ ਪਏ ਸੀ, ਕਿਉਂਕਿ ਕੁਝ ਪਤਾ ਨਹੀਂ ਦਾਰੂ ਇੰਨੇ ਪ੍ਰਕਾਰ ਦੀ ਚੱਲਦੀ। ਵਧੀਆ ਤੋਂ ਵਧੀਆ ਦਾਰੂ ਲੈ ਕੇ ਲੋਕੀ ਇੱਥੇ ਪਹੁੰਚਦੇ ਆ। ਬਹੁਤ ਹੀ ਜ਼ਿਆਦਾ ਮਾਨਤਾ ਆ ਜੀ ਇਸ ਜਗ੍ਹਾ ਦੀ। ਔਰ ਇੱਥੇ ਕੋਈ ਸਿੰਗਰ ਵੀ ਨਾਲ ਲੈ ਕੇ ਆ ਜਾਂਦਾ, ਉਹ ਸਿੰਗਰ ਲਾ ਦਿੰਦਾ ਆ, ਕੋਈ ਆਪਣੇ ਹਿਸਾਬ ਨਾਲ ਲੰਗਰ ਲਾ ਜਾਂਦਾ ਆ। ਤਾਂ ਇਸੇ ਕਰਕੇ ਸਾਡਾ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਕਿ ਹਰ ਤਰ੍ਹਾਂ ਦੇ ਲੰਗਰ ਦੇ।